ਜਿੱਥੇ ਉਹਨਾਂ ਨੂੰ ਫਾਂਸੀ ਹੋਈ ਸੀ ਲਾਹੌਰ ਦੇ ਵਿੱਚ, ਉੱਥੇ ਭਗਤ ਸਿੰਘ ਜੀ ਦੇ ਨਾਮ ਦਾ ਜਿਹੜਾ ਹੈ ਚੌਂਕ ਬਣਨਾ ਸੀਗਾ। ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਪਹਿਲਾਂ ਵੀ ਬਰੀਫ ਕੀਤੀ ਸੀ ਮੇਰੇ ਨਾਲ ਇੰਟਰਵਿਊ ਦੇ ਵਿੱਚ, ਅਸੀਂ ਸਾਰੀ ਗੱਲਬਾਤ ਜਾਣਦੇ ਹਾਂ। ਉਹ ਚੌਂਕ ਬਣਿਆ, ਕੋਰਟ ਨੇ ਕੀ ਆਰਡਰ ਦਿੱਤੇ ਤੇ ਮੁਹੰਮਦ ਅਲੀ ਜਿਨ੍ਹਾਂ ਦਾ ਇਹਦੇ ਵਿੱਚ ਕੀ ਰੋਲ ਰਿਹਾ?
ਜਦੋਂ ਮਤਲਬ ਉਹਨਾਂ ਨੇ ਅਸੈਂਬਲੀ ਬੰਬ ਕੇਸ ਕੀਤਾ ਸੀ, ਉਹਦੇ ਤੋਂ ਬਾਅਦ ਉਹਨਾਂ ਦੇ ਉੱਤੇ ਲਾਹੌਰ ਕਨਸਪੀਰੇਸੀ ਕੇਸ ਚੱਲਿਆ, ਮਤਲਬ ਸੈਂਟਰਲ ਅਸੈਂਬਲੀ ਕਹਿੰਦੇ ਸੀ। ਉਹਦੇ ਵਿੱਚ ਸਭ ਤੋਂ ਪਾਵਰਫੁਲ ਜਿਹੜੀ ਭਗਤ ਸਿੰਘ ਦੀ ਮਤਲਬ ਪ੍ਰੋੜਤਾ ਕੀਤੀ ਸੀ, ਉਹ ਮੁਹੰਮਦ ਅਲੀ ਜਿਨਾਹ ਨੇ ਕੀਤੀ ਸੀ। ਕਿਉਂਕਿ ਜਿੱਦਾਂ ਆਪਣੇ ਵੀ ਜੇਲ੍ਹਾਂ ਪੁਰਾਣੀਆਂ ਜਿਹੜੀਆਂ ਸੀਗੀਆਂ, ਉਹਨਾਂ ਨੂੰ ਢਾਇਆ। ਦਿੱਲੀ ਵਾਲੀ ਜੇਲ੍ਹ ਵੀ ਜਿਹੜੀ ਆ ਬਾਅਦ 'ਚ ਅੱਜ ਕੱਲ੍ਹ ਮੌਲਾਨਾ ਆਜ਼ਾਦ ਮੈਡੀਕਲ ਕਾਲਜ ਹੈ, ਪਹਿਲਾਂ ਜੇਲ੍ਹ ਉਹ ਸੀਗੀ, ਬਾਅਦ ਵਿੱਚ ਨਵੀਂ ਤਿਹਾੜ ਜੇਲ੍ਹ ਬਾਅਦ 'ਚ ਬਣੀ। ਤੋ ਸਾਰਾ ਉਹ ਚੱਲਦਾ ਰਹਿੰਦਾ। ਤੋ ਉਹਦੇ ਵਿੱਚ ਲੋਕਾਂ ਦਾ ਇਹ ਸੀ ਵੀ ਜਿਹੜਾ ਉੱਥੇ ਚੌਂਕ ਬਣਿਆ, ਸ਼ਾਦਮਾਨ ਕਲੋਨੀ ਬਣੀ, ਉਹਦਾ ਚੌਂਕ ਜਿਹੜਾ ਸੀ, ਉਹ ਚੌਂਕ ਉਸੇ ਫਾਂਸੀ ਘਰ ਵਾਲੀ ਜਗ੍ਹਾ 'ਤੇ ਸੀ। ਤੇ ਉਹ ਲੋਕਾਂ ਦੀ ਇੱਕ ਖਾਹਿਸ਼ ਸੀਗੀ ਕਿ ਭਗਤ ਸਿੰਘ ਦੀ ਜਿਹੜੀ ਇਹ ਜੇਲ੍ਹ ਦੇ ਨਾਲ ਯਾਦ ਹੈ, ਇਹਨੂੰ ਬਣਾਇਆ ਜਾਵੇ। ਉਹਦੇ 'ਚ ਕਾਫੀ ਸਪੋਰਟ ਵੀ ਰਹੀ। ਈਵਨ ਪੰਜਾਬ ਅਸੈਂਬਲੀ ਨੇ ਵੀ ਪਾਸ ਕੀਤਾ ਕਿ ਵੀ ਉਸ ਦਾ ਨਾਂ ਜਿਹੜਾ ਉਹ ਭਗਤ ਸਿੰਘ ਦੇ ਨਾਂ 'ਤੇ ਰੱਖਿਆ ਜਾਵੇ। ਮਤਲਬ ਜਿਹੜੀਆਂ ਇਹੋ ਜਿਹੀਆਂ ਸੰਸਥਾਵਾਂ ਨੇ, ਜਿਹੜੀਆਂ ਧਾਰਮਿਕ ਮਤਲਬ ਸੰਕੀਰਨਤਾ ਵਾਲੀਆਂ ਨੇ, ਉਹ ਅਪੋਜ਼ ਕਰ ਰਹੀਆਂ। ਤੋ ਮਤਲਬ ਫਾਈਨਲੀ ਹਾਈ ਕੋਰਟ ਨੇ ਉਹਦੇ 'ਤੇ ਕਹਿ ਤਾ ਵੀ ਨਹੀਂ, ਆਹ ਫੈਸਲਾ ਨਹੀਂ ਲਿਆ। ਮਤਲਬ ਚਾਈਨਾ ਨੇ ਆਪਣੇ ਬੰਦਿਆਂ ਨੂੰ ਇੰਨੇ ਅਕਲਮੰਦ ਬਣਾ ਲਿਆ ਕਿ ਉਹ ਅੱਜ ਅਮਰੀਕਾ ਵਾਲੇ ਕਹਿੰਦੇ ਅਸੀਂ ਇਸ ਕਰਕੇ ਨਹੀਂ ਜਾਂਦੇ ਕਿ ਉੱਥੇ ਸਸਤੀ ਹੈ, ਪਰ ਇਹ ਕਿ ਉਹ ਇੰਨੇ PhD ਬੰਦੇ ਮਿਲਦੇ ਨੇ ਸਾਨੂੰ ਕੰਮ ਕਰਨ ਲਈ, ਜਿਹੜੇ ਸੋਚ ਸਕਦੇ ਨੇ, ਜਿਹੜੀ ਪ੍ਰੋਬਲਮ ਨੂੰ ਆਪ ਸਾਨੂੰ ਹੱਲ ਕਰਨ ਦੀ ਲੋੜ ਉਹ ਕਰਦੇ ਨੇ। ਅੱਜ ਵੀ ਇਜ਼ਰਾਈਲ ਅਮੀਰਾਂ ਦਾ, ਇਸੇ ਕਰਕੇ ਮਤਲਬ ਉਹਨੂੰ ਲਾਲਚ ਹੈ ਟਰੰਪ ਨੂੰ ਕਿ ਜੇ ਗਾਜ਼ਾ ਮਿਲ ਜਾਏ ਮੈਨੂੰ, ਇਹ ਸਮੁੰਦਰ ਦੇ ਕੰਢੇ ਤੇ ਕਿਆ ਵਧੀਆ, ਉਹ ਸਿਰਫ
ਜੀ ਸਾਰਿਆਂ ਨੂੰ punjablive ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਤੇ ਇੱਕ ਸ਼ਾਇਰ ਨੇ ਬੜੀ ਖੂਬਸੂਰਤ ਲਾਈਨ ਕਹੀ ਸੀਗੀ, ਉਹ ਜਿਹੜੀ ਸ਼ਾਇਰ ਦੀ ਖੂਬਸੂਰਤ ਲਾਈਨ ਮੈਂ ਇੱਥੇ ਝੁਠਲਾਂਦੀ ਨਜ਼ਰ ਦਿਖਾ ਦਾਂਗਾ, ਇੱਥੇ ਝੂਠੀਆਂ ਹੁੰਦੀਆਂ ਨਜ਼ਰ ਦਿਖਾ ਦਾਂਗੇ ਕਿ "सत्ता की अभिलाषा लेकर जिन्ना भारत छोड़ गए, यहाँ फ़िज़ा जहरीली करके कई सफोले छोड़ गए।" ਕਿਆ ਜਿਹੜੀ ਮੁਹੰਮਦ ਅਲੀ ਜਿਨਾ ਹੈ, ਤਾਂ ਉਹਨਾਂ ਦਾ ਇੱਕ ਕਿਰਦਾਰ ਇਦਾਂ ਦਾ ਸਾਹਮਣੇ ਆਏਗਾ, ਪ੍ਰੋਫੈਸਰ ਸਾਹਿਬ ਦੱਸਣਗੇ। ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਜਗਮੋਹਨ ਸਿੰਘ, ਭਗਤ ਸਿੰਘ ਜੀ ਦੇ ਰੀਅਲ ਭਾਂਜਾ ਜੀ। ਅਸੀਂ ਉਹਨਾਂ ਦੇ ਘਰ ਨਿਵਾਸ ਦੇ ਉੱਤੇ ਉਹਨਾਂ ਦੀ ਇੰਟਰਵਿਊ ਕਰਨ ਵਾਸਤੇ ਆਏ ਹਾਂ, ਜਿੱਥੇ ਉਹਨਾਂ ਨੂੰ ਫਾਂਸੀ ਹੋਈ ਸੀ ਲਾਹੌਰ ਦੇ ਵਿੱਚ। ਉੱਥੇ ਭਗਤ ਸਿੰਘ ਜੀ ਦੇ ਨਾਮ ਦਾ ਜਿਹੜਾ ਹੈ ਚੌਂਕ ਬਣਨਾ ਸੀਗਾ। ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਪਹਿਲਾਂ ਵੀ ਬਰੀਫ ਕੀਤੀ ਸੀ ਮੇਰੇ ਨਾਲ ਇੰਟਰਵਿਊ ਦੇ ਵਿੱਚ, ਅਸੀਂ ਸਾਰੀ ਗੱਲਬਾਤ ਜਾਣਦੇ ਹਾਂ। ਉਹ ਚੌਂਕ ਬਣਿਆ, ਕੋਰਟ ਨੇ ਕੀ ਆਰਡਰ ਦਿੱਤੇ ਤੇ ਮੁਹੰਮਦ ਅਲੀ ਜਿਨਾ ਦਾ ਇਹਦੇ ਵਿੱਚ ਕੀ ਰੋਲ ਰਿਹਾ? ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
ਔਰ ਤੁਹਾਡੇ ਸਰੋਤਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਇਹੀ ਹੈ ਕਿ ਮਤਲਬ ਚੌਂਕ ਦੇ ਬਾਰੇ ਦੱਸੋ ਮਾੜਾ।
ਨਹੀਂ, ਪਹਿਲਾਂ ਤੇ ਤੁਸੀਂ ਕਿਉਂਕਿ ਹੁਣ ਜਿਨਾਹ ਹੋਣਾਂ ਦੀ ਗੱਲ ਕਰ ਲਈ ਤੇ ਅਸੀਂ ਕਿਉਂਕਿ ਕਾਫੀ ਬਾਇਸਡ ਹਾਂ, ਲੇਕਿਨ ਜਿਨਾਹ ਦਾ ਜਿਹੜਾ ਰੋਲ ਆਜ਼ਾਦੀ ਦੀ ਮੂਵਮੈਂਟ 'ਚ ਰਿਹਾ ਹੈ ਔਰ ਖਾਸ ਤੌਰ ਤੇ ਭਗਤ ਸਿੰਘ ਦੇ ਮੁਕੱਦਮੇ ਨਾਲ ਜਿਹੜਾ ਜੁੜਿਆ ਰਿਹਾ, ਉਹ ਜਾਣਨਾ ਬਹੁਤ ਜ਼ਰੂਰੀ ਹੈ।
ਜੀ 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 ਬਿਲਕੁਲ।
ਕਿਉਂਕਿ ਜਦੋਂ ਮਤਲਬ ਉਹਨਾਂ ਨੇ ਅਸੈਂਬਲੀ ਬੰਬ ਕੇਸ ਕੀਤਾ ਸੀ, ਉਹਦੇ ਤੋਂ ਬਾਅਦ ਉਹਨਾਂ ਦੇ ਉੱਤੇ ਲਾਹੌਰ ਕਨਸਪੀਰੇਸੀ ਕੇਸ ਚੱਲਿਆ ਔਰ ਉਹਦੇ ਵਿੱਚ ਉਦੋਂ ਸਰਕਾਰ ਜਿਹੜੀ ਆ ਇੱਕ ਸਪੈਸ਼ਲ ਮਤਲਬ ਐਕਟ ਕਰਕੇ ਉਹਨਾਂ ਦੀ ਐਬਸੈਂਸ ਵਿੱਚ ਚਲਾਉਣਾ ਚਾਹੁੰਦੀ ਸੀ। ਲੇਕਿਨ ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਬਹਿਸ ਹੋਈ ਪਾਰਲੀਮੈਂਟ ਵਿੱਚ, ਉਹਨੂੰ ਉਸ ਵੇਲੇ ਹਾਊਸ ਜਿਹੜਾ ਮਤਲਬ ਆਹ ਜਿਹੜੀ ਹੁਣ ਵਾਲੀ ਪਾਰਲੀਮੈਂਟ ਦਾ ਹੈ, ਇਹਨੂੰ ਮਤਲਬ ਸੈਂਟਰਲ ਅਸੈਂਬਲੀ ਕਹਿੰਦੇ ਸੀ। ਉਹਦੇ ਵਿੱਚ ਸਭ ਤੋਂ ਪਾਵਰਫੁਲ ਜਿਹੜੀ ਭਗਤ ਸਿੰਘ ਦੀ ਮਤਲਬ ਪ੍ਰੋੜਤਾ ਕੀਤੀ ਸੀ, ਉਹ ਮੁਹੰਮਦ ਅਲੀ ਜਿਨਾਹ ਨੇ ਕੀਤੀ ਸੀ।
ਪਰ ਸਰ, ਇੱਥੇ ਤਾਂ ਬਹੁਤ ਬੁਰਾ ਮੰਨਦੇ ਜਿਨਾਹ।
ਨਹੀਂ, ਫਿਰ ਇਹੀ ਇਹ ਹੈ ਨਾ, ਫਿਰ ਆਪਾਂ ਦਿਮਾਗ ਸਾਫ਼ ਰੱਖਣਾ ਚਾਹੀਦਾ, ਕਿਉਂਕਿ ਉਹਦੇ 'ਚ ਭਗਤ ਸਿੰਘ ਨਹੀਂ ਹੈ, ਉਹ ਅਸੀਂ ਆਪਣੇ ਰਿਸ਼ਤੇ ਉਹਨਾਂ ਨਾਲ ਵੱਖਰੇ ਬਣਾ ਲਏ।
ਜੀ ਬਿਲਕੁਲ।
ਕਿਉਂਕਿ ਉਹਨੂੰ ਔਰ ਇਹਨੂੰ ਨੌਜਵਾਨਾਂ ਨੂੰ ਇਹ ਤੋਂ ਬਚਣਾ ਚਾਹੀਦਾ ਕਿ ਇਤਿਹਾਸ ਨੂੰ ਠੀਕ ਤਰ੍ਹਾਂ ਸਮਝੀਏ। ਸੋ ਦੂਸਰੀ ਜਿਹੜੀ ਗੱਲ ਹੈ ਕਿ ਕਿਉਂਕਿ ਉਹ ਜਿਹੜਾ ਉਹਨਾਂ ਤੇ ਸਪੈਸ਼ਲ ਅਦਾਲਤ ਦੇ ਨਾਲ ਕੇਸ ਚਲਾਇਆ ਗਿਆ ਸੀ, ਉਹਦਾ ਨਾਂ ਸੀ ਪੁੰਛ ਹਾਊਸ। ਉਹ ਲੇਕਿਨ ਉਹਨਾਂ ਨੂੰ ਉਹਨਾਂ ਦੇ ਜਿਹੜੇ ਦੂਜੇ ਸਾਥੀ ਸੀ, ਉਹਨਾਂ ਨੂੰ ਬੋਸਟਲ ਜੇਲ੍ਹ 'ਚ ਰੱਖਦੇ ਸੀ। ਬੋਸਟਲ ਜੇਲ੍ਹ ਦਾ ਮਤਲਬ ਹੈ ਜਿਹੜੇ ਅਜੇ ਨਾਬਾਲਗ ਬੱਚੇ ਨੇ।
ਅੱਛਾ ਜੀ।
ਤਾਂ ਉਹਨਾਂ ਨੂੰ ਵੱਖਰੇ ਰੱਖਦੇ ਸੀ। ਭਗਤ ਸਿੰਘ ਤੇ ਬੀਕੇ ਦੱਤ ਨੂੰ ਸੈਂਟਰਲ ਜੇਲ੍ਹ 'ਚ ਰੱਖਦੇ ਸੀ। ਫਾਂਸੀ ਸੈਂਟਰਲ ਜੇਲ੍ਹ 'ਚ ਹੋਈ ਸੀ। ਸੈਂਟਰਲ ਜੇਲ੍ਹ ਬਾਅਦ 'ਚ ਉੱਥੋਂ ਉਹਨਾਂ ਨੇ ਹਟਾ ਕੇ ਉਹ ਇੱਕ ਕਲੋਨੀ ਬਣਾ ਦਿੱਤੀ।
ਵਰਜ਼ਨ ਤੋਂ ਪਹਿਲਾਂ ਦੀ ਗੱਲਾਂ ਨੇ?
ਨਹੀਂ, ਇਹ ਮਤਲਬ ਪਾਕਿਸਤਾਨ ਬਣਨ ਤੋਂ ਬਾਅਦ ਦੀ ਗੱਲ ਹੈ।
ਬਾਅਦ ਦੀ ਗੱਲ ਹੈ।
ਕਿਉਂਕਿ ਜਿੱਦਾਂ ਆਪਣੇ ਵੀ ਜੇਲ੍ਹਾਂ ਪੁਰਾਣੀਆਂ ਜਿਹੜੀਆਂ ਸੀਗੀਆਂ, ਉਹਨਾਂ ਨੂੰ ਢਾਇਆ। ਦਿੱਲੀ ਵਾਲੀ ਜੇਲ੍ਹ ਵੀ ਜਿਹੜੀ ਆ ਬਾਅਦ 'ਚ ਅੱਜ ਕੱਲ੍ਹ ਮੌਲਾਨਾ ਆਜ਼ਾਦ ਮੈਡੀਕਲ ਕਾਲਜ ਹੈ, ਪਹਿਲਾਂ ਜੇਲ੍ਹ ਉਹ ਸੀਗੀ, ਬਾਅਦ ਵਿੱਚ ਨਵੀਂ ਤਿਹਾੜ ਜੇਲ੍ਹ ਬਾਅਦ 'ਚ ਬਣੀ। ਤਾਂ ਸਾਰਾ ਉਹ ਚੱਲਦਾ ਰਹਿੰਦਾ। ਤਾਂ ਉਹਦੇ ਵਿੱਚ ਲੋਕਾਂ ਦਾ ਇਹ ਸੀ ਵੀ ਜਿਹੜਾ ਉੱਥੇ ਚੌਂਕ ਬਣਿਆ, ਸ਼ਾਦਮਾਨ ਕਲੋਨੀ ਬਣੀ, ਉਹਦਾ ਚੌਂਕ ਜਿਹੜਾ ਸੀ, ਉਹ ਚੌਂਕ ਉਸੇ ਫਾਂਸੀ ਘਰ ਵਾਲੀ ਜਗ੍ਹਾ ਤੇ ਸੀ।
ਠੀਕ ਹੈ।
ਹਾਲਾਂਕਿ ਉਸ ਫਾਂਸੀ ਘਰ ਨਾਲ ਸਿਰਫ ਭਗਤ ਸਿੰਘ ਹੀ ਨਹੀਂ, ਸਾਡੇ ਗਦਰ ਪਾਰਟੀ ਦੇ ਕਰਤਾਰ ਸਿੰਘ ਸਰਾਭਾ, ਵਿਸ਼ਨੂੰ ਗਣੇਸ਼ ਪਿੰਗਲੇ, ਉਹ ਸੱਤ ਜਣੇ ਵੀ ਉੱਥੇ ਹੀ ਫਾਂਸੀ ਘਰ 'ਚ ਫਾਂਸੀ ਲੱਗੇ ਸੀ ਔਰ ਉਹ ਤੋਂ ਪਹਿਲਾਂ ਵੀ ਲੱਗਦੀਆਂ ਰਹੀਆਂ। ਭਗਤ ਸਿੰਘ ਹੋਣਾਂ ਤੋਂ ਪਹਿਲਾਂ ਜਿੰਨੇ ਲੋਕ ਫਾਂਸੀ ਲੱਗੇ ਆਜ਼ਾਦੀ ਵਾਲੇ, ਬੱਬਰਾਂ ਨੂੰ ਵੀ ਉੱਥੇ ਫਾਂਸੀ ਦਿੱਤੀ ਗਈ।
ਜੀ ਜੀ ਜੀ।
ਤੇ ਉਹ ਲੋਕਾਂ ਦੀ ਇੱਕ ਖਾਹਿਸ਼ ਸੀਗੀ ਕਿ ਭਗਤ ਸਿੰਘ ਦੀ ਜਿਹੜੀ ਇਹ ਜੇਲ੍ਹ ਦੇ ਨਾਲ ਯਾਦ ਹੈ, ਇਹਨੂੰ ਬਣਾਇਆ ਜਾਵੇ। ਉਹਦੇ 'ਚ ਕਾਫੀ ਸਪੋਰਟ ਵੀ ਰਹੀ। ਈਵਨ ਪੰਜਾਬ ਅਸੈਂਬਲੀ ਨੇ ਵੀ ਪਾਸ ਕੀਤਾ ਕਿ ਵੀ ਉਸ ਦਾ ਨਾਂ ਜਿਹੜਾ ਹੈ, ਉਹ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਵੇ। ਲੇਕਿਨ ਕਿਉਂਕਿ ਅੱਜ ਕੱਲ੍ਹ ਉੱਥੇ ਆਰਮੀ ਦਾ ਜ਼ਿਆਦਾ ਜ਼ੋਰ ਹੈ, ਲੇਕਿਨ ਉਹ ਨਹੀਂ ਸੀ ਚਾਹੁੰਦੇ, ਕਿਉਂਕਿ ਜਿਹੜੀਆਂ ਉੱਥੇ ਦੀਆਂ ਮਤਲਬ ਜਿਹੜੀਆਂ ਇਹੋ ਜਿਹੀਆਂ ਸੰਸਥਾਵਾਂ ਨੇ, ਜਿਹੜੀਆਂ ਧਾਰਮਿਕ ਮਤਲਬ ਸੰਕੀਰਨਤਾ ਵਾਲੀਆਂ ਨੇ, ਉਹ ਅਪੋਜ਼ ਕਰ ਰਹੀਆਂ ਸੀ।
ਜੀ ਜੀ।
ਤੋ ਮਤਲਬ ਫਾਈਨਲੀ ਹਾਈ ਕੋਰਟ ਨੇ ਉਹਦੇ ਤੇ ਕਹਿ ਤਾ ਵੀ ਨਹੀਂ, ਆਹ ਫੈਸਲਾ ਨਹੀਂ ਲੈਣਾ।
ਲੇਕਿਨ ਜਿਹੜਾ ਦੂਜਾ ਮਤਲਬ ਉਹਦੇ ਨਾਲ ਹੀ ਡਿਵੈਲਪਮੈਂਟ ਹੋਈ, ਇਹਦਾ ਮਤਲਬ ਕਿ ਲੋਕਾਂ ਦੇ ਮਨ ਵਿੱਚ ਭਗਤ ਸਿੰਘ ਦਾ ਪਿਆਰ ਓਨਾ ਹੀ ਹੈ।
ਪਾਕਿਸਤਾਨ 'ਚ।
ਪਾਕਿਸਤਾਨ ਵਿੱਚ ਉਹਨਾਂ ਨੇ ਉਸ ਪੁੰਛ ਹਾਊਸ ਨੂੰ ਇੱਕ ਮਿਊਜ਼ੀਅਮ ਵਿੱਚ ਕਨਵਰਟ ਕਰਤਾ ਹੈ, ਉਹਨੂੰ ਪ੍ਰੀਜ਼ਰਵ ਕਰਤਾ ਹੈ।
ਪ੍ਰੀਜ਼ਰਵ ਕਰਤਾ।
ਹਾਂ, ਮਤਲਬ ਇਹਦੇ ਨਾਲੋਂ ਜ਼ਿਆਦਾ ਇੰਪੋਰਟੈਂਟ ਉਹ ਹੈ ਜਿਹਦੇ ਵਿੱਚ ਉਹਨਾਂ ਦੀਆਂ ਜਿੰਨੇ ਉੱਥੇ ਡਾਕੂਮੈਂਟਸ ਨੇ, ਉਹ ਸਾਰੇ ਡਿਸਪਲੇਡ ਨੇ, ਤੇ ਜਿਹੜਾ ਮਤਲਬ ਉਹ ਪਰਪੈਚੁਅਲੀ ਲੋਕਾਂ ਨੂੰ ਐਜੂਕੇਟ ਕਰੇਗਾ। ਮੈਂ ਸਮਝਦਾ ਵੀ ਬੁੱਤ ਨੇ ਤੇ ਲੱਗ ਕੇ ਫਿਰ ਜਿੱਦਾਂ ਮੈਂ ਕਹਿੰਦਾ ਹੁੰਦਾ ਕਿ ਬੁੱਤ ਅਸੀਂ ਚੁਰਾਹੇ 'ਚ ਬੰਦਾ ਖੜ੍ਹਾ ਕਰਕੇ ਆਪ ਘਰ ਆ ਜਾਈਦਾ, ਉਹ ਚੁਰਾਹੇ 'ਚ ਖੜ੍ਹਾ ਰਹਿੰਦਾ, ਲੇਕਿਨ ਉਹਨੂੰ ਕੌਣ ਕੀ ਦੱਸੇਗਾ? ਮਤਲਬ ਹਾਂ, ਉਹਦੀ ਬਜਾਏ ਮੈਂ ਸਮਝਦਾ ਕਿ ਉਹਨਾਂ ਨੇ ਇੱਕ ਕਦਮ ਹੋਰ ਅੱਗੇ ਲੈ ਕੇ ਮਤਲਬ ਉਹਨੂੰ ਇੱਕ ਪਰਮਾਨੈਂਟ, ਤਾਂ ਕਿ ਜਿਹੜੇ ਵੀ ਲੋਕ ਬਾਹਰੋਂ ਜਾਂਦੇ ਨੇ ਜਾਂ ਉੱਥੋਂ ਦੇ ਨੌਜਵਾਨ ਵੀ ਨੇ, ਉਹ ਲਗਾਤਾਰ ਭਗਤ ਸਿੰਘ ਤੇ ਉਹਨਾਂ ਦੇ ਸਾਰੇ ਵਿਰਸੇ ਨੂੰ ਸਮਝ ਸਕਣਗੇ।
ਸਰ, ਇੱਕ ਸਵਾਲ ਪੈਦਾ ਹੁੰਦਾ ਕਿ ਮਤਲਬ ਇੱਕ ਗੱਲ ਹੈ, ਤੁਸੀਂ ਕਹਿ ਰਹੇ ਹੋ ਵੀ ਮੁਹੰਮਦ ਅਲੀ ਜਿਨ੍ਹਾਂ ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਆ ਜ਼ਿਆਦਾਤਰ, ਮੈਂ ਮਤਲਬ ਇਹੀ ਤੁਹਾਡੇ ਇੰਟਰਵਿਊਜ਼ ਦੇ ਵਿੱਚ ਸੁਣਿਆ। ਫਿਰ ਹਿੰਦੁਸਤਾਨ ਦੇ ਲੋਕ ਮੁਹੰਮਦ ਅਲੀ ਜਿਨ੍ਹਾਂ ਨੂੰ ਇੱਕ ਤੀਸਰੇ ਨਜ਼ਰੀਏ ਨਾਲ ਕਿਉਂ ਦੇਖਦੇ ਨੇ?
ਦੇਖੋ, ਇਹ ਹੈ ਕਿ ਅਸੀਂ ਜਿਹੜੇ ਸਾਡੀ ਹੋਣ ਵਾਲੀ ਸੋਚ ਹੈ, ਕਿਉਂਕਿ ਇੱਕ ਵਕਤ ਸੀ, ਕਿਉਂਕਿ ਜਿਹੜਾ ਹੁਣ ਅਸੀਂ ਅੰਗਰੇਜ਼ ਨੂੰ ਬਰੀ ਕਰ ਦਿੰਦੇ ਹਾਂ। ਜੇ ਸਾਡੀ ਵੰਡ ਹੋਈ ਹੈ ਤੇ ਉਹਦੇ ਵਿੱਚ ਸਭ ਤੋਂ ਵੱਡਾ ਹਿੱਸਾ ਅੰਗਰੇਜ਼ ਦਾ ਸੀ, ਤੇ ਅੰਗਰੇਜ਼ ਨੇ ਆਪਣੀ ਦਲੀਲ ਬਣਾਉਣ ਵਾਸਤੇ ਮਤਲਬ ਦੂਜਿਆਂ ਨੂੰ ਤਿਆਰ ਕੀਤਾ, ਉਹਨਾਂ ਨੂੰ ਲਾਲਚ ਦਿੱਤਾ। ਜਿੱਦਾਂ ਸਿੱਖਾਂ ਨੂੰ ਵੀ ਕਿਸੇ ਵੇਲੇ ਲਾਲਚ ਦੇ ਰਹੇ ਸੀ ਕਿ ਵੀ ਤੁਹਾਡਾ ਵੀ ਬਣਾ ਦਿਆਂਗੇ, ਤੁਸੀਂ ਸਾਡੀ ਗੱਲ ਚੱਲਣ ਦਿਓ।
ਤੁਹਾਡਾ ਹੀ ਬਣਾ ਇਹ ਅੰਗਰੇਜ਼ਾਂ ਨੇ ਡਿਸਾਈਡ ਕੀਤਾ?
ਅੰਗਰੇਜ਼ਾਂ ਨੇ। ਤਾਂ ਬੇਸਿਕਲੀ ਅਸੀਂ ਉਸ ਗੱਲ ਨੂੰ ਭੁੱਲ ਜਾਂਦੇ ਹਾਂ ਕਿ ਉਸ ਵੇਲੇ ਫੈਸਲਾ ਲੈਣ ਵਾਲਾ ਨਾ ਕਾਂਗਰਸ ਸੀ, ਨਾ ਮੁਸਲਿਮ ਲੀਗ ਸੀਗੀ। ਫੈਸਲਾ ਲੈਣ ਵਾਲੇ ਤੇ ਅੰਗਰੇਜ਼ ਸੀਗੇ। ਉਹ ਅੰਗਰੇਜ਼ਾਂ ਨੇ ਤੁਹਾਨੂੰ ਕਿਵੇਂ ਖੜ੍ਹਾ ਕੀਤਾ ਇੱਕ ਦੂਜੇ ਦੇ ਖਿਲਾਫ, ਤੇ ਅਸੀਂ ਅਜੇ ਤੱਕ ਉਹ ਜ਼ਹਿਰ ਪੀ ਰਹੇ ਹੈਗੇ ਹਾਂ। ਜਦੋਂ ਕਿ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਜਿੱਦਾਂ ਹੁਣ ਹੋ ਰਿਹਾ ਹੈ, ਮਤਲਬ ਟਰੰਪ ਦਾ ਮਤਲਬ ਇੱਕ ਬੰਨੇ ਤੁਹਾਨੂੰ ਗਲੇ ਲਾਏਗਾ, ਲੇਕਿਨ ਦੂਜੇ ਬੰਨੇ ਉਹ ਸਾਰਾ ਕੁਝ ਨਿਚੋੜ ਕੇ ਲੈ ਜਾਏਗਾ, ਮਤਲਬ ਤੁਹਾਡੇ ਬੰਦਿਆਂ ਦੀ ਬੇਇੱਜ਼ਤੀ ਕਰੇਗਾ। ਇਹ ਜਿਹੜੀ ਸੋਚ ਹੈ, ਇਹ ਸੋਚ ਅੰਗਰੇਜ਼ ਦੀ ਮਤਲਬ ਪੱਕੀ ਸੀਗੀ ਕਿ ਵੀ ਮੈਂ ਬਚ ਕੇ ਨਿਕਲਣਾ ਹੈ, ਮੈਂ ਤਾਂ ਬਚ ਕੇ ਨਿਕਲਾਂਗਾ।
ਤੁਸੀਂ ਕਹਿ ਰਹੇ ਹੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਦੋਂ ਟਰੰਪ ਦੇ ਨਾਲ ਮੁਲਾਕਾਤ ਕੀਤੀ, ਕਿਤੇ ਉਹੀ ਤਾਂ ਦੌਰ ਨਹੀਂ ਦੁਹਰਾ ਰਿਹਾ?
ਉਹ ਡੈਫੀਨੇਟਲੀ ਹੈ ਕਿ ਵੀ we have to be careful ਆਪਣੇ ਹਾਂ।
ਸੀਰੀਅਸਲੀ? ਸਰ, ਤੁਸੀਂ ਬੜੇ ਮਤਲਬ ਸਰ, ਇੱਕ ਮਿੰਟ।
ਮੈਂ ਕਹਿ ਰਿਹਾ ਕਿ ਆਪਣੇ ਕਹਾਵਤ ਹੈ ਕਿ ਜੇ ਤੁਸੀਂ ਕਿਸੇ ਮਤਲਬ ਵਪਾਰੀ ਨਾਲ ਹੱਥ ਮਿਲਾਓ ਤੇ ਉਂਗਲਾਂ ਗਿਣ ਲਓ। ਔਰ ਉਹ ਜਿਹੜਾ ਵਪਾਰੀ ਹੈ, ਉਹ ਐਡਾ ਪੱਕਾ ਵਪਾਰੀ ਹੈ ਕਿ ਉਹ ਸਾਰੀ ਦੁਨੀਆ ਦੇ ਉੱਤੇ ਮਤਲਬ ਰੀਅਲ ਅਸਟੇਟ ਚਲਾਉਣਾ ਚਾਹੁੰਦਾ। ਤੁਸੀਂ ਗਾਜ਼ਾ ਤੇ ਉਹਨੇ ਕੀ ਕਿਹਾ ਕਿ ਗਾਜ਼ਾ ਮੈਨੂੰ ਦਿਓ, ਦੇਖੋ ਮੈਂ ਕਿੰਨਾ ਇਹ 'ਚੋਂ ਪੈਸਾ ਬਣਾ ਸਕਦਾ। ਮਤਲਬ
ਟਰੰਪ ਦੇ ਨਾਲ ਮੋਦੀ ਦੀ ਮੁਲਾਕਾਤ ਜਿਹੜੀ ਹੈ।
ਨਹੀਂ, ਮਤਲਬ ਕਿ ਉਹ ਬੜੀ ਕਾਸ਼ੀਅਸਲੀ ਵਾਚ ਕਰਨ ਵਾਲੀ ਹੈ, ਕਿਉਂਕਿ ਤੁਹਾਨੂੰ ਕੀ ਵੇਚਿਆ ਉਹਨੇ? ਤੁਹਾਨੂੰ ਇਹ ਵੇਚਿਆ ਕਿ ਮਤਲਬ ਜਿਹੜਾ ਅਸਲਾ ਹੈਗਾ ਉਹ ਮੇਰੇ ਕੋਲ ਖਰੀਦੋ, ਕਿਉਂਕਿ ਹੋਰ ਤੇ ਮੇਰੇ ਕੋਲ ਕੁਛ ਹੈ ਨਹੀਂ ਦੇਣ ਨੂੰ।
ਤੁਸੀਂ ਮੇਰੇ ਕੋਲ ਅਸਲਾ ਖਰੀਦੋ ਸਭ ਤੋਂ ਜ਼ਿਆਦਾ, ਵੀ ਤੁਸੀਂ ਮੈਨੂੰ ਵੇਚ ਰਹੇ ਜ਼ਿਆਦਾ ਤੇ ਮੇਰਾ ਖਰੀਦੋ। ਤਾਂ ਮਤਲਬ ਕਹਿਣ ਦਾ ਭਾਵ ਹੈ ਕਿ ਇਹ ਜਿਹੜੀ ਇਹਨੂੰ ਅਸੀਂ ਸਾਮਰਾਜੀ ਸੋਚ ਕਹਿੰਦੇ ਹਾਂ।
ਜਿਹੜਾ ਭਗਤ ਸਿੰਘ ਜੀ ਬਹਿਸ਼ਕਾਰ
ਹਾਂ, ਜਿਹਨੂੰ ਭਗਤ ਸਿੰਘ ਉਹਨਾਂ ਨੇ ਕਿਹਾ ਸੀਗਾ ਕਿ ਵੀ ਜੇ ਤੁਸੀਂ ਇਹ ਸਮਝੋਗੇ ਨਹੀਂ ਕਿ ਸਾਮਰਾਜ ਨੂੰ ਜਿੰਨਾ ਚਿਰ ਤੱਕ ਅਸੀਂ ਪਕੜ 'ਚ ਨਹੀਂ ਰੱਖਾਂਗੇ, ਓਨਾ ਚਿਰ ਲੋਕਾਂ ਦੀ ਜ਼ਿੰਦਗੀ ਵਿੱਚ ਖੁਸ਼ਹਾਲੀ ਨਹੀਂ ਹੋ ਸਕਦੀ। ਉਹ ਹੁਣ ਜਿਹੜਾ ਤੁਹਾਡੀ ਕਮਾਈ ਹੈ, ਉਹ ਕਹਿੰਦਾ ਮੇਰੇ ਕੋਲ ਤਾਂ ਜਿੱਦਾਂ ਹੁਣ ਸਾਊਦੀ ਅਰੇਬੀਆ ਤੋਂ ਸਾਰਾ ਪੈਟਰੋਲ ਖਰੀਦ ਕੇ ਉਹਨਾਂ ਨੂੰ ਹਥਿਆਰ ਵੰਡਦਾ ਰਿਹਾ, ਕਿਉਂਕਿ ਉਹਦੇ ਕੋਲ ਸਿਰਫ ਹਥਿਆਰ ਨੇ। ਜਿਹੜੀ ਅਕਲ ਵਾਲਾ ਕੰਮ ਸੀਗਾ, ਉਹ ਤੇ ਚਾਈਨਾ ਲੈ ਗਿਆ। ਮਤਲਬ ਚਾਈਨਾ ਨੇ ਆਪਣੇ ਬੰਦਿਆਂ ਨੂੰ ਇੰਨੇ ਅਕਲਮੰਦ ਬਣਾ ਲਿਆ ਕਿ ਉਹ ਅੱਜ ਅਮਰੀਕਾ ਵਾਲੇ ਕਹਿੰਦੇ ਅਸੀਂ ਇਸ ਕਰਕੇ ਨਹੀਂ ਜਾਂਦੇ ਕਿ ਉੱਥੇ ਸਸਤੀ ਹੈ, ਪਰ ਇਹ ਕਿ ਉਹ ਇੰਨੇ PhD ਬੰਦੇ ਮਿਲਦੇ ਨੇ ਸਾਨੂੰ ਕੰਮ ਕਰਨ ਲਈ, ਜਿਹੜੇ ਸੋਚ ਸਕਦੇ ਨੇ, ਜਿਹੜੀ ਪ੍ਰੋਬਲਮ ਨੂੰ ਆਪ ਸਾਨੂੰ ਹੱਲ ਕਰਨ ਦੀ ਲੋੜ ਉਹ ਕਰਦੇ ਨੇ। ਤੋ ਇਹ ਜਿਹੜਾ ਹੈ ਕਿ ਸਾਡੀ ਵੰਡ ਜਿਹੜੀ ਹੈ ਉਹ ਦੁਖਾਂਤ ਹੈ, ਲੇਕਿਨ ਉਹ ਦੁਖਾਂਤ ਦਾ ਕਾਰਨ ਅਸੀਂ ਇੱਕ ਦੂਜੇ ਨੂੰ ਕਹੀ ਜਾ ਰਹੇ ਹਾਂ। ਜਿਹੜਾ ਤੀਜਾ ਬੰਦਾ ਬੈਠਾ ਹੋਇਆ ਸੀ, ਜਿਹੜਾ ਬਾਂਦਰ ਵੰਡ ਕਰ ਰਿਹਾ ਸੀ, ਉਹਨੂੰ ਅਸੀਂ ਬਰੀ ਕਰ ਦਿੰਦੇ ਹਾਂ। ਔਰ ਕਿਤੇ ਨਾ ਕਿਤੇ ਸਾਨੂੰ ਜਦੋਂ ਇਹ ਬਰੀ ਕਰਦੇ ਹਾਂ ਤੇ ਸਾਡੀ ਆਪਣੀ ਕਮਜ਼ੋਰੀ ਹੈ ਕਿ ਅਸੀਂ ਉਹਦੇ ਵੱਲ, ਅੱਜ ਵੀ ਸਾਡੇ ਨਿਆਣੇ ਉੱਧਰ ਨੂੰ ਦੌੜ ਰਹੇ ਨੇ ਔਰ ਉਹ ਜਦੋਂ ਜੀਅ ਕਰਦਾ ਉਦੋਂ ਕੱਢ ਦਿੰਦੇ ਨੇ।
ਮਤਲਬ ਇਤਿਹਾਸ ਮਤਲਬ ਯੂ ਟਰਨ ਲੈ ਚੁੱਕਿਆ ਹੈ।
ਬਿਲਕੁਲ ਹੈ ਕਿ ਮਤਲਬ ਇਤਿਹਾਸ ਦੁਹਰਾਉਂਦਾ ਹੈ, ਕਿਉਂਕਿ ਅਜੇ ਉਹ ਸ਼ਕਤੀਆਂ ਹੁਣ ਉਹ ਮਰ ਰਹੀ ਸ਼ਕਤੀ ਹੈ। ਜਿੱਦਾਂ ਜਦੋਂ ਅੰਗਰੇਜ਼ ਸ਼ਕਤੀ ਮਰ ਰਹੀ ਸੀ ਤੇ ਉਹ ਤੁਹਾਨੂੰ ਵੰਡ ਕੇ ਗਈ। ਜਦੋਂ ਉਹ ਸੀ ਉਹਨਾਂ ਨੇ ਇਜ਼ਰਾਈਲ, ਮਤਲਬ ਇਜ਼ਰਾਈਲ ਬਣਾਇਆ, ਕਿਉਂਕਿ ਅਰਬ ਦੇ ਵਿੱਚ ਇੱਕ ਉਹਨਾਂ ਨੇ ਉਹਨਾਂ ਦੇ ਖੰਜਰ ਪਾਉਣੀ ਸੀ। ਤੋ ਇਸ ਕਰਕੇ ਅੰਗਰੇਜ਼ ਨੇ ਹੀ ਇੱਕ ਇਜ਼ਰਾਈਲ ਬਣਵਾਇਆ ਸੀ ਔਰ ਇਜ਼ਰਾਈਲ ਅਮੀਰ ਜਿਊਜ਼ ਦਾ ਸੀ। ਜਿਨ੍ਹਾਂ ਜਿਊਜ਼ ਦੇ ਉੱਤੇ ਮਤਲਬ ਹਿਟਲਰ ਨੇ ਜ਼ੁਲਮ ਕੀਤਾ ਸੀ, ਉਹ ਉਹਨਾਂ ਦਾ ਨਹੀਂ ਸੀ ਇਜ਼ਰਾਈਲ। ਅੱਜ ਵੀ ਇਜ਼ਰਾਈਲ ਅਮੀਰਾਂ ਦਾ ਹੈ। ਇਸੇ ਕਰਕੇ ਮਤਲਬ ਉਹਨੂੰ ਲਾਲਚ ਹੈ ਟਰੰਪ ਨੂੰ ਕਿ ਜੇ ਗਾਜ਼ਾ ਮਿਲ ਜਾਏ ਮੈਨੂੰ, ਇਹ ਸਮੁੰਦਰ ਦੇ ਕੰਢੇ ਤੇ ਕਿਆ ਵਧੀਆ, ਉਹ ਸੁਪਨਾ ਲੈ ਰਿਹਾ।
ਔਰ ਉਹ good businessman.
He is a real estate man, business ਵੀ ਨਹੀਂ ਹੈ ਉਹ ਤੇ ਮਤਲਬ ਜ਼ਮੀਨਾਂ ਤੇ ਈਵਨ ਉਹਦਾ ਆਪਣਾ ਪਿਛੋਕੜ ਜਿਹੜਾ ਉਹ ਸਕਾਟਲੈਂਡ ਦਾ ਹੈ।
ਸਕਾਟਲੈਂਡ ਦਾ?
ਹਾਂ। ਤੋ ਸਕਾਟਲੈਂਡ ਵਾਲੇ ਚੀਕ ਰਹੇ ਨੇ ਕਿਉਂਕਿ ਉੱਥੇ ਇਹਨੇ ਕਈ ਕਈ ਸਾਰੀ ਜ਼ਮੀਨ ਲੈ ਲਈ। ਉੱਥੇ ਆਪਣੇ ਰਿਸੋਰਟ ਬਣਾ ਲਏ, ਕਿਉਂਕਿ ਦੂਜਾ ਉਹ ਕੰਮ ਕਰਦਾ ਹੈ ਕਿ ਤੁਸੀਂ ਜਿਹੜੀਆਂ ਗੋਲਫ ਕੋਰਸਸ ਬਣਾਓ ਮਤਲਬ ਟੂਰਿਜ਼ਮ ਵਾਸਤੇ, ਔਰ ਉਹ ਆਪਣੀਆਂ ਮੀਟਿੰਗਾਂ ਵੀ ਟੂਰਿਜ਼ਮ ਵਾਲੇ ਥਾਂ ਕਰਾ ਕੇ ਪੈਸੇ ਲੈਂਦਾ ਹੈ, ਆਪਣੀ ਸਰਕਾਰ ਤੋਂ ਪੈਸੇ ਲੈਂਦਾ। ਸੋ ਉਹਨੂੰ ਸਮਝਣ ਦੀ ਲੋੜ ਹੈ। ਤੋ ਮਤਲਬ ਇਹੀ ਗੱਲ ਜਿਹੜੀ ਹੈ, ਅਸੀਂ ਦੁਬਾਰਾ ਗਲਤੀ ਕਰ ਰਹੇ ਹੋਵਾਂਗੇ ਜੇ ਅਸੀਂ ਇਹਦੇ ਧਿਆਨ ਨਹੀਂ ਰੱਖਾਂਗੇ, ਕਿਉਂਕਿ ਵੰਡ ਵਿੱਚ ਨਾ ਜਿਨਾਹ ਜ਼ਿੰਮੇਵਾਰ ਸੀ, ਨਾ ਗਾਂਧੀ ਜ਼ਿੰਮੇਵਾਰ ਸੀ। ਜ਼ਿੰਮੇਵਾਰ ਤੇ ਉਹ ਤੀਜਾ ਸੀ।
ਤੀਜਾ ਸੀ।
ਉਹ ਤੁਹਾਨੂੰ ਲੜਾ ਕੇ ਆਪ ਨਿਕਲ ਗਿਆ। ਕਿ ਸ਼ੇਰ ਤੋਂ ਉਤਰਨਾ ਹੋਵੇ ਤੇ ਸ਼ੇਰ ਨੂੰ ਕਿਸੇ ਹੋਰ ਬੰਨੇ ਲਾ ਕੇ ਉਤਰਿਆ ਜਾ ਸਕਦਾ ਨਾ।
ਸਹੀ ਗੱਲ ਹੈ।
ਉਹ ਆਪਸ ਵਿੱਚ ਖਾਣ ਲੱਗੇ ਹੋਏ ਨੇ ਤੇ ਉਹ ਉਤਰ ਕੇ ਦੌੜ ਗਿਆ ਔਰ ਆਪਣਾ ਬਚਾਅ ਕਰ ਲਿਆ ਉਹਨੇ।
ਉੱਤਰ ਕੇ ਦੌੜ ਗਿਆ।
ਤੋ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਇਤਿਹਾਸ ਵਿੱਚ ਇਤਿਹਾਸਕ ਬੰਦਿਆਂ ਨਾਲ ਉੱਦਾਂ ਹੀ ਡੀਲ ਕਰਨਾ ਚਾਹੀਦਾ।
ਕਿਉਂਕਿ ਜਿਹੜੀ ਇਹ ਹੇਠਲੇ ਲੈਵਲ ਤੇ ਅੱਜ, ਕਿਉਂਕਿ ਅੱਜ ਵੀ ਹੁਣ ਅਸੀਂ ਇੱਕ ਬੰਨੇ ਹੈ ਕਿ ਸਾਡਾ ਮੁਕਾਬਲਾ ਮਤਲਬ ਚੀਨ ਨਾਲ ਹੈ ਕਿ ਉਹਦੀ ਇਕੋਨਮੀ ਵੱਧ ਰਹੀ ਹੈ, ਅਸੀਂ ਵਧਾਉਣਾ ਚਾਹੁੰਦੇ ਹਾਂ। ਪਰ ਉਹਨਾਂ ਨੇ ਕਿੱਦਾਂ ਵਧਾਈ ਹੈ? ਕਿਉਂਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਵਧੀਆ ਫ੍ਰੀ ਐਜੂਕੇਸ਼ਨ ਦਿੱਤੀ। ਮਤਲਬ ਜਰਮਨ ਕਿਵੇਂ ਤਕੜਾ ਹੋਇਆ? ਕਿਉਂਕਿ ਜਰਮਨ ਨੇ ਫ੍ਰੀ ਐਜੂਕੇਸ਼ਨ ਦਿੱਤੀ ਔਰ ਉਹ ਮਤਲਬ ਪਹਿਲੀ ਤੋਂ ਲੈ ਕੇ PhD ਤੱਕ ਉੱਥੇ ਫ੍ਰੀ ਐਜੂਕੇਸ਼ਨ ਹੈ, ਰਹਿਣਾ ਵੀ ਤੇ ਪੜ੍ਹਨਾ ਵੀ। ਤਾਂ ਉਹ ਟੈਕਨੋਲੋਜੀ ਸਭ ਤੋਂ ਅੱਗੇ ਸੀ। ਹੁਣ ਅਸੀਂ ਜਿਸ ਯੁੱਗ 'ਚ ਐਂਟਰ ਕਰ ਰਹੇ ਹਾਂ, ਉਹ ਟੈਕਨੋਲੋਜੀ ਦਾ ਯੁੱਗ ਹੈ। ਮਤਲਬ ਅਸੀਂ ਮਿਹਨਤੀ ਪੈਦਾ ਕਰ ਰਹੇ ਹਾਂ ਵੀ ਧੱਕਾ ਕਰਨ ਵਾਲੇ, ਔਰ ਉਹ ਉਧਰ ਵਾਸਤੇ ਅਸੀਂ ਬੱਚੇ ਆਪਣਿਆਂ ਨੂੰ ਕਰ ਰਹੇ ਹੈਗੇ ਹਾਂ। ਔਰ ਮੈਂ ਸਮਝਦਾ ਕਿ ਅਸੀਂ ਆਪਣੀ ਇੱਜ਼ਤ ਨਹੀਂ ਬਚਾ ਸਕੇ। ਇਹ ਪਹਿਲਾ ਸਿਗਨਲ ਹੈ ਕਿ ਤੁਹਾਡਾ ਤੀਜਾ ਜਹਾਜ਼ ਆਇਆ, ਤਿੰਨਾਂ ਵਿੱਚ ਮਤਲਬ ਬੰਦਿਆਂ ਨੂੰ ਬੰਨ੍ਹ ਕੇ ਲਿਆਂਦਾ ਗਿਆ। ਮਤਲਬ ਛੋਟਾ ਜਿਹਾ ਕੋਲੰਬੀਆ ਦੇਸ਼ ਹੈ, ਮੈਕਸੀਕੋ ਹੈ, ਉਹਨਾਂ ਦੱਖਣ ਵਾਲਾ ਕਿਹਾ ਸਾਡੇ ਬੰਦੇ ਇਹ ਮੁਲਜ਼ਮ ਨਹੀਂ ਹੈਗੇ, ਇਹ ਸਾਡੇ ਬੰਦੇ ਨੇ। ਪਹਿਲੀ ਤਾਂ ਇਹ ਕਿ ਤੁਸੀਂ ਫੌਜੀ ਜਹਾਜ਼ 'ਚ ਕਿਉਂ ਲਿਆਓ, ਕੋਈ ਜੰਗੀ ਕੈਦੀ ਤੇ ਹੈ ਨਹੀਂ।
ਜੀ ਬਿਲਕੁਲ।
ਅਗਰ ਤੁਸੀਂ ਜੰਗ ਮੰਗ ਰਹੇ ਹੋ ਤੇ ਇਹਦਾ ਮਤਲਬ ਤੁਸੀਂ ਇੱਕ ਗੱਲ ਨੂੰ ਇਹ ਵੀ ਕਿੱਸਾ ਜਿਹੜਾ ਭਗਤ ਸਿੰਘ ਨੇ ਕਿਹਾ ਸੀ ਕਿ ਤੁਸੀਂ ਜੰਗੀ ਕਹਿ ਰਹੇ ਹੋ ਸਾਨੂੰ, ਤੇ ਉਹ ਜੰਗੀ ਕੈਦੀ ਕੌਣ ਹੁੰਦਾ? ਕਿ ਕੋਈ ਜੰਗ ਹੈ ਨਾ, ਜੰਗ ਕਾਹਦੀ ਹੈ? ਰੁਪਏ, ਦੌਲਤ ਦੀ ਤੇ ਲੇਬਰ ਦੀ। ਦੌਲਤ ਵਾਸਤੇ ਤੁਸੀਂ ਕਹਿ ਰਹੇ ਹੋ ਫ੍ਰੀ ਟ੍ਰੇਡ ਹੋਵੇ, ਬੰਦਿਆਂ ਨੂੰ ਕਹਿ ਰਹੇ ਹੋ ਕਿ ਨਹੀਂ ਆਉਣ ਦੇਣਾ। ਉਹ ਕ੍ਰੀਏਟ ਕਰਦੇ ਨੇ, ਪਹਿਲਾਂ ਤੁਹਾਡੀਆਂ ਹਾਲਤ ਕ੍ਰੀਏਟ ਕਰਨਗੇ, ਫਿਰ ਲੋਕ ਉੱਧਰ ਨੂੰ। ਹੁਣ ਲੈਟਿਨ ਅਮਰੀਕਾ 'ਚ ਲੋਕ ਕਿਉਂ ਜਾ ਰਹੇ ਨੇ? ਕਿਉਂਕਿ ਉੱਥੇ ਉਹਨਾਂ ਦੇਸ਼ਾਂ ਵਿੱਚ ਅਮਰੀਕਾ ਨੇ ਇਹੋ ਜਿਹਾ ਹਾਲ, ਲੁੱਟ ਦਾ ਹਾਲਤ ਕੀਤੀ ਹੈ ਕਿ ਲੋਕ ਦੇਸ਼ਾਂ ਨੂੰ ਆਜ਼ਾਦ, ਜਿਹੜਾ ਉੱਥੇ ਥੋੜ੍ਹਾ ਬਹੁਤ ਵੀ ਆਜ਼ਾਦ ਹੋਣਾ ਚਾਹੁੰਦਾ, ਜਿਵੇਂ ਵੈਨਜ਼ੂਏਲਾ ਹੈ, ਉਹਦੇ 'ਤੇ ਲਗਾਤਾਰ ਲੜਾਈ ਹੈ। ਮੈਕਸੀਕੋ ਦੀ ਜਿਹੜੀ ਪ੍ਰੈਜ਼ੀਡੈਂਟ ਹੈ, ਉਹਨੇ ਡਟ ਕੇ ਮਤਲਬ ਕਿਹਾ ਕਿ ਵੀ ਜੇ ਤੁਸੀਂ ਕਰੋਗੇ ਤਾਂ ਫਿਰ ਅਸੀਂ ਵੀ ਕਰਾਂਗੇ। ਅਸੀਂ ਉਹਨਾਂ ਨੂੰ ਐਕਸੈਪਟ ਕਰ ਰਹੇ ਹਾਂ ਕਿ ਲਓ ਜੀ ਤੁਸੀਂ, ਮਤਲਬ ਅਸੀਂ ਤੁਹਾਨੂੰ ਸਭ ਕੁਝ ਛੱਡਣ ਨੂੰ ਤਿਆਰ ਹਾਂ, ਬਸ ਯਾਰੀ ਰੱਖਣੀ ਹੈ। ਤੋ ਇਹ ਇਸ ਕਰਕੇ ਮਤਲਬ ਜਿਹੜਾ ਆਪਣੇ ਮਨ ਚੋਂ ਮੈਂ ਇਹੀ ਅਪੀਲ ਕਰਾਂਗਾ ਕਿ ਅਸੀਂ ਆਪ ਪੜ੍ਹੀਏ, ਕਿਉਂਕਿ ਮਹਾਭਾਰਤ 'ਚ ਇੱਕ ਬਹੁਤ ਖੂਬਸੂਰਤ ਹੈ ਵਿਦੁਰ ਨੀਤੀ, ਕਿਉਂਕਿ ਧ੍ਰਿਤਰਾਸ਼ਟਰ ਜਿਹੜਾ ਹੈ ਉਹ ਕਿਉਂਕਿ ਦੇਖ ਨਹੀਂ ਸਕਦਾ, ਬੜਾ ਵਧੀਆ ਕਰੈਕਟਰ ਹੈ ਕਿ ਉਹ ਆਪ ਨਹੀਂ ਦੇਖ ਸਕਦਾ, ਉਹਨੂੰ ਸੁਣਨ ਵਾਸਤੇ ਸੰਜੇ ਚਾਹੀਦਾ। ਤੇ ਉਹ ਜਦੋਂ ਸੰਜੇ ਕੋਈ ਗੱਲਾਂ ਕਰ ਜਾਂਦਾ ਤੇ ਉਹਦਾ ਮਨ ਵਿਚਲਿਤ ਹੋ ਜਾਂਦਾ ਵੀ ਹੈਂ ਇਹ ਹੋ ਰਿਹਾ। ਫਿਰ ਉਹ ਵਿਦੁਰ ਨੂੰ ਬੁਲਾਉਂਦਾ। ਵਿਦੁਰ ਨੇ ਹੀ ਕਿਹਾ ਕਿ ਵੀ ਤੁਸੀਂ ਇਹ ਸਮਝੋ ਕਿ ਮੂਰਖਤਾ ਜਿਹੜੀ ਹੈ ਉਹ ਕਿੱਦਾਂ ਹੁੰਦੀ ਹੈ, ਕਿਉਂਕਿ ਅਸੀਂ ਮੂਰਖ ਨਾ ਬਣੀਏ, ਕਿਉਂਕਿ ਜੇ ਅਸੀਂ ਜਾਣਕਾਰੀ ਪੂਰੀ ਨਹੀਂ ਰੱਖਦੇ, ਚੀਜ਼ਾਂ ਨੂੰ ਆਪਣੇ ਤਰ੍ਹਾਂ ਨਹੀਂ ਦੇਖਦੇ, ਤਾਂ ਉਹ ਕਿਤੇ ਇਹ ਨਾ ਹੋਵੇ ਕਿ ਇੰਡੀਆ ਮਤਲਬ ਮੂਰਖਤਾ ਅਸੀਂ ਪਹਿਲਾਂ ਵੀ ਕੀਤੀਆਂ ਨੇ, ਹੁਣ ਵੀ ਕਿਤੇ ਉਹਦੇ 'ਚ ਨਾ ਹੋਈਏ।
ਜੀ ਬਿਲਕੁਲ।
ਮੇਰਾ ਇਹ ਹੈਗਾ ਕਿਉਂਕਿ ਤੁਸੀਂ ਜਿਨ੍ਹਾਂ ਨੂੰ ਲਿਆਂਦਾ ਤੇ ਆਪਣੀ ਗੱਲ ਚਰਚਾ ਹੋਈ, ਪਰ ਦੂਜੇ ਬੰਨੇ ਹੈ ਕਿ ਮੈਂ ਸਲੂਟ ਕਰਦਾ ਕਿ ਉਹ ਸਾਡੇ ਨਾਲੋਂ ਜ਼ਿਆਦਾ ਸਿੰਸੀਅਰਲੀ ਭਗਤ ਸਿੰਘ ਨੂੰ ਜ਼ਿੰਦਾ ਰੱਖਣਾ ਚਾਹੁੰਦੇ ਨੇ, ਕਿਉਂਕਿ ਉਹ ਉਹਨੂੰ ਪਹਿਚਾਣਦੇ ਵੀ ਨੇ। ਔਰ ਕੁਲਦੀਪ ਨਈਅਰ ਏਡੇ ਵੱਡੇ ਸਾਡੇ ਜਰਨਲਿਸਟ ਸੀ, ਉਹਨਾਂ ਨੂੰ ਵੀ ਭਗਤ ਸਿੰਘ ਦੀ ਪਹਿਚਾਣ ਪਾਕਿਸਤਾਨ ਵਾਲਿਆਂ ਨੇ ਕਰਵਾਈ ਸੀ, ਕਿਉਂਕਿ ਉੱਥੇ ਆਲ ਵਰਲਡ ਪੰਜਾਬੀ ਕਾਨਫਰੰਸ ਹੋਈ ਤੇ ਉਹਦੇ ਵਿੱਚ ਕੁਲਦੀਪ ਨਈਅਰ ਵੀ ਗਏ ਤੇ ਉੱਥੇ ਉਹਨਾਂ ਨੇ ਬੋਰਡ ਉੱਪਰ ਇੱਕੋ ਫੋਟੋ ਲਾਈ ਹੋਈ ਸੀ ਭਗਤ ਸਿੰਘ ਦੀ, ਮਤਲਬ ਆਪਣੇ ਸਟੇਜ ਦੇ ਉੱਤੇ। ਅਬ ਕੁਲਦੀਪ ਨਈਅਰ ਕਹਿੰਦਾ ਵੀ ਭਗਤ ਸਿੰਘ ਸਾਡੇ ਲਈ ਤੇ ਇੱਥੇ ਅੱਤਵਾਦੀ ਹੈ, ਮਤਲਬ ਅਸੀਂ ਕੋਈ ਬਹੁਤਾ ਪੋਲੀਟੀਕਲੀ ਨਹੀਂ ਕਰਦੇ ਪਏ, ਤੁਸੀਂ ਕਿਵੇਂ ਵੀ ਇਕਬਾਲ ਐਡਾ ਵੱਡਾ ਪੰਜਾਬੀ ਹੈ। ਉਹ ਕਹਿੰਦੇ ਨਹੀਂ, ਫਿਰ ਉਹ ਸ਼ਹੀਦ ਤੇ ਨਹੀਂ ਨਾ ਹੈ, ਕਿਉਂਕਿ ਉਹ ਜਿਹੜਾ ਪਿਆਰ ਹੈ ਉਹਦੇ ਤੋਂ ਬਾਅਦ ਕੁਲਦੀਪ ਨਈਅਰ ਨੇ ਭਗਤ ਸਿੰਘ ਨੂੰ ਲੱਭਿਆ, ਦੋ ਕਿਤਾਬਾਂ ਲਿਖੀਆਂ ਉਹਨਾਂ ਤੇ। ਤੋ ਇਹ ਇਸ ਕਰਕੇ ਮਤਲਬ ਹੈ ਕਿ ਵੀ ਜਿਹੜਾ ਲੋਕਾਂ ਵਿੱਚ ਇੱਕ ਦੂਜੇ ਲਈ ਪਿਆਰ ਹੈ, ਉਹ ਹੱਦਾਂ ਮਤਲਬ ਸਰਕਾਰਾਂ ਬਣਾ ਕੇ ਰੱਖਦੀਆਂ ਨੇ, ਕਿਉਂਕਿ ਉਹ ਨੈਰੋ politics ਹੈ, ਉੱਥੇ ਵੀ ਚੱਲ ਰਹੀ ਹੈ। ਤੇ ਇਸ ਕਰਕੇ ਮੈਂ ਸਮਝਦਾ ਉਹਨਾਂ ਨੇ ਬਹੁਤ ਸਿਆਣਾ ਕੰਮ ਕੀਤਾ। ਮੈਂ ਉਹਨਾਂ ਨੂੰ ਸਲੂਟ ਕਰਦਾ ਕਿ ਉਹਨਾਂ ਨੇ ਸਗੋਂ ਪੱਕੀ ਪਹਿਚਾਣ ਬਣਾਤੀ ਤਾਂ ਕਿ ਲੋਕ ਕੁਝ ਚਿਰ ਜਾ ਕੇ ਸਿੱਖ ਸਕਣਗੇ, ਕਿਉਂਕਿ ਉੱਥੇ ਡਾਕੂਮੈਂਟ ਹੈਗੇ ਨੇ, ਉਹ ਉਸ ਯੁੱਗ 'ਚ ਜੀ ਸਕਣਗੇ।
ਸਿੱਖ ਸਕਣਗੇ,
ਮਤਲਬ ਅਗਰ ਬੁੱਤ ਲੱਗ ਵੀ ਜਾਂਦਾ, ਨਾਂ ਰੱਖਿਆ ਵੀ ਜਾਂਦਾ, ਤੇ ਆਪਣੇ ਕਿੰਨੇ ਬੁੱਤਾਂ ਦੇ ਨੇ, ਕਿੰਨੇ ਨਾਂ ਨੇ, ਕਿੰਨੇ ਕੁ ਲੋਕ ਪੁੱਛਦੇ ਨੇ ਵੀ ਇਹ ਕੌਣ ਹੈ।
ਬਿਲਕੁਲ ਸਹੀ ਗੱਲ ਹੈ ਜੀ।
ਮਤਲਬ ਉਹਦੇ ਚੌਰਾਹੇ
ਅੱਜ ਕੱਲ੍ਹ ਤਾਂ ਸਰ ਆਲਮ ਇਹ ਹੈ ਵੀ ਕਰਤਾਰ ਸਿੰਘ ਸਰਾਭਾ ਰੋਡ ਨੂੰ ਵੀ ਪੱਖੋਵਾਲ ਰੋਡ ਕਹਿੰਦੇ ਨੇ।
ਤੋ ਇਹੀ ਹੈ ਨਾ ਕਿ ਵੀ ਉਹ ਬਦਲਦਾ ਨਹੀਂ ਹੈ।
ਬਿਲਕੁਲ ਬਿਲਕੁਲ।
ਨਾਵਾਂ ਨਾਲ ਨਹੀਂ ਬਣਦੀ ਗੱਲ, ਪਰ ਜੇ ਕੋਈ ਮਿਊਜ਼ੀਅਮ ਹੈ ਤੇ ਉੱਥੇ ਜਾ ਕੇ ਤੁਸੀਂ ਉਹਦੇ ਬਾਰੇ ਵਿੱਚ ਵੱਧ ਜਾਣਕਾਰੀ, ਔਰ ਮਤਲਬ ਜਿਹੜਾ ਵਿਦੁਰ ਵੀ ਇਹੀ ਕਹਿੰਦਾ ਹੈ ਕਿ ਤੁਸੀਂ ਜੇ ਜਾਣਕਾਰੀ ਹੋਏਗੀ ਤਾਂ ਤੁਸੀਂ ਮੂਰਖਤਾ ਤੋਂ ਬਚ ਸਕੋਗੇ। ਦੂਜੇ ਦੀ ਸੁਣੀ ਹੋਈ ਗੱਲ ਦੇ ਉੱਤੇ ਹੋਵੋਗੇ ਤਾਂ ਮੂਰਖਤਾ ਆਏਗੀ।
ਬਿਲਕੁਲ ਸਹੀ ਗੱਲ। ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਸਾਡੇ ਨਾਲ ਪ੍ਰੋਫੈਸਰ ਜਗਮੋਹਨ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਮੁਹੰਮਦ ਅਲੀ ਜਿਨ੍ਹਾਂ ਹੈ ਕਿ ਉਹਨਾਂ ਦਾ ਕੀ ਰੋਲ ਰਿਹਾ ਹੈ, ਭਗਤ ਸਿੰਘ ਨੂੰ ਆਪਣੇ ਤੋਂ ਜ਼ਿਆਦਾ ਵਧੀਆ ਰਿਪਰੈਜ਼ੈਂਟ ਪਾਕਿਸਤਾਨ ਦੇ ਵਿੱਚ ਕਰਦੇ ਨੇ। ਤਾਂ ਇਦਾਂ ਦੀਆਂ ਮਤਲਬ ਜਿਹੜੇ ਪ੍ਰੋਫੈਸਰ ਜਗਮੋਹਨ ਸਿੰਘ ਜੀ ਕਿਸੇ ਵੀ ਪਹਿਚਾਣ ਦੇ ਮੁਹਤਾਜ ਤਾਂ ਨਹੀਂ ਹੈ, ਬਟ ਇਸ ਇੰਟਰਵਿਊ ਨੂੰ ਸਕਿਪ ਕਰੇ ਬਿਨਾ ਪੂਰਾ ਦੇਖਣਾ ਤਾਂ ਕਿ ਸਾਡਾ ਵੀ ਹੌਸਲਾ ਵੱਧਦਾ ਹੈ। ਤੇ ਆਪਣੀ ਜਿਹੜੀ ਰਾਏ ਹੈ ਕਮੈਂਟਾਂ 'ਚ ਜ਼ਰੂਰ ਦੱਸੋ ਕਿ ਤੁਸੀਂ ਕੀ ਸੋਚ ਰੱਖਦੇ ਹੋ ਬਾਲਾ ਜਰਨੈਲ ਸ਼ਹੀਦ ਆਜ਼ਮ ਭਗਤ ਸਿੰਘ ਦੇ ਬਾਰੇ। ਤੁਸੀਂ ਜੁੜੇ ਰਹੋ punjablive ਦੇ ਨਾਲ ਤੇ ਮੈਂ ਆਕਾਸ਼, ਕੈਮਰਾਮੈਨ ਗੌਰਵ।